ਜਿੱਦਾਂ ਪਾਣੀ ਹਰ ਇੱਕ ਦੀ ਪਿਆਸ ਬੁਝਾਉਂਦਾ, ਸੂਰਜ ਹਰ ਇੱਕ ਨੂੰ ਰੋਸ਼ਨੀ ਦਿੰਦਾ, ਹਵਾ ਹਰ ਇੱਕ ਨੂੰ ਸਾਹ ਦੇ ਲਈ ਸਹਾਇਤਾ ਕਰਦੀ ਆ, ਜੀਵਨ ਦਿੰਦੀ ਆ, ਇਸੇ ਕਰਕੇ ਜਿਹੜੇ ਬਾਬਾ ਸਾਹਿਬ ਦੀ ਨੀਤੀਆਂ, ਜਿਹੜੇ ਆਦਰਸ਼ ਆ, ਉਹਨਾਂ ਦੀਆਂ ਵਿਚਾਰਧਾਰਾ ਆ, ਉਹ ਪੂਰੇ ਭਾਰਤ ਦੇਸ਼ ਦੇ ਲਈ ਆ। ਪਰ ਵਿਡੰਬਨਾ ਆ, ਸ਼ਰਮ ਦੀ ਵੀ ਆਂਦੀ ਕਈ ਵਾਰੀ, ਕਈ ਹੋਰ ਸਮਾਜ ਦੇ ਲੋਕ, ਹੋਰ ਕੈਟਾਗਰੀਆਂ ਦੇ ਲੋਕ ਇਹਨੂੰ ਸਿਰਫ ਇੱਕ ਐਸਸੀ ਸਮਾਜ ਦਾ, ਅਸ- ਅਨੁਸੂਚਿਤ ਜਾਤੀ ਸਮਾਜ ਦਾ ਇੱਕ ਲੀਡਰ ਮੰਨਦੇ ਆ ਜਾਂ ਨੇਤਾ ਮੰਨਦੇ ਆ ਜਾਂ ਦਾਰਸ਼ਨਿਕ ਮੰਨਦੇ ਆ। ਲੇਕਿਨ ਬਾਬਾ ਸਾਹਿਬ ਨੇ ਹਰ ਇੱਕ ਖੇਤਰ ਦੇ ਲਈ, ਹਰ ਇੱਕ ਮਹਿਲਾਵਾਂ ਦੇ ਖੇਤਰ ਦੇ ਲਈ, ਐਜੂਕੇਸ਼ਨ ਦੇ ਵਾਸਤੇ ਹਰ ਇੱਕ ਦੇ ਲਈ ਕੰਮ ਕੀਤਾ। ਜੇ ਆਪਾਂ ਗੱਲ ਕਰੀਏ ਮਹਿਲਾਵਾਂ ਦੀ, ਤਾਂ ਸ਼ਾਇਦ ਆਜ਼ਾਦੀ ਤੋਂ ਪਹਿਲਾਂ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਔਰਤ ਨੂੰ ਵੋਟ ਪਾਉਣ ਦਾ ਵੀ ਅਧਿਕਾਰ ਨਹੀਂ ਸੀ, ਤਲਾਕ ਦੇਣ ਦਾ ਅਧਿਕਾਰ ਨਹੀਂ ਸੀਗਾ, ਜਿਹੜੀ ਰਜਿਸਟਰੀਆਂ ਹੁੰਦੀਆਂ ਉਹਨਾਂ ਦਾ ਅਧਿਕਾਰ ਨਹੀਂ ਸੀ। ਹਜ਼ਾਰੋਂ ਮਹਾਪੁਰਸ਼ ਆਏ, ਲੱਖਾਂ ਦੇਵੀ ਦੇਵਤੇ ਆਏ, ਲੇਕਿਨ ਔਰਤ ਦੇ ਲਈ ਜਿੰਨਾ ਬਾਬਾ ਸਾਹਿਬ ਨੇ ਕੰਮ ਕੀਤਾ, ਸ਼ਾਇਦ ਕਿਸੇ ਹੋਰ ਦੇਵੀ ਦੇਵਤੇ ਨੇ ਜਾਂ ਹੋਰ ਕਿਸੇ ਪੀਰ ਪੈਗੰਬਰ ਨੇ ਕੰਮ ਨਹੀਂ ਕੀਤਾ। ਅੱਜ ਜੇ ਔਰਤਾਂ ਵੋਟ ਪਾਉਂਦੀਆਂ, ਜੱਜ ਬਣਦੀਆਂ, ਪੁਲਿਸ ਇੰਸਪੈਕਟਰ ਬਣਦੀਆਂ, ਕੁਝ ਵੀ ਬਣਦੀਆਂ, ਉਹਦਾ ਜਿਹੜਾ ਹੱਕਦਾਰ ਆ, ਜਿਹੜੇ ਬਾਬਾ ਸਾਹਿਬ ਨੇ ਜਿਹੜੇ ਹੱਕ ਲੈ ਕੇ ਦਿੱਤੇ, ਉਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਵਜ੍ਹਾ ਦੇ ਨਾਲ। ਅੱਜ ਆਪਾਂ ਔਰਤਾਂ ਜਿਹੜੀ ਰਜਿਸਟਰੀਆਂ ਕਰਵਾਉਂਦੀਆਂ, ਤਲਾਕ ਦਿੰਦੀਆਂ ਜਾਂ ਨਹੀਂ ਦਿੰਦੀਆਂ। ਪਿਛਲੇ ਜ਼ਮਾਨੇ ਦੇ ਕੀ ਹੁੰਦਾ ਸੀਗਾ, ਜਦੋਂ ਔਰਤ ਦਾ, ਬੱਚੀ ਦਾ, ਬੇਟੀ ਦਾ ਜਦੋਂ ਵਿਆਹ ਕਰਦੇ ਸੀਗੇ, ਤਾਂ ਸਾਰੀ ਜ਼ਿੰਦਗੀ ਉਹਨੂੰ ਉੱਥੇ ਹੀ ਰਹਿਣਾ ਪੈਂਦਾ ਸੀਗਾ, ਚਾਹੇ ਉਹਦਾ ਹਸਬੈਂਡ, ਜਿਹੜਾ ਪਤੀ ਆ, ਚਾਹੇ ਉਹ ਕੁਝ ਨਸ਼ਾ ਕਰਦਾ, ਪੱਤਾ ਕਰਦਾ ਜਾਂ ਉਹਦੇ ਕੈਪੇਬਲ ਹੈ ਜਾਂ ਨਹੀਂ ਹੈ, ਉਹਨੂੰ ਉੱਥੇ ਹੀ ਰਹਿਣਾ ਪੈਂਦਾ ਸੀਗਾ। ਲੇਕਿਨ ਉੱਨੀ ਸੌ ਸੰਤਾਲੀ ਤੋਂ ਬਾਅਦ ਔਰਤ ਨੂੰ ਜਿਹੜਾ ਆ ਉਹ ਤਲਾਕ ਦੇਣ ਦਾ ਅਧਿਕਾਰ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਦਵਾਇਆ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਸਮੇਂ-ਸਮੇਂ ਸਿਰ ਸਾਡੀ ਆਵਾਜ਼ ਜਨਤਾ ਤੱਕ ਪਹੁੰਚਾਉਂਦੇ ਨੇ। ਅੱਜ ਬਸਤੀ ਊਦਲ ਵਿਖੇ ਜੋ ਕਿ doctor B R Ambedkar tuition centre ਚਲਾ ਰਹੇ ਨੇ ਪ੍ਰਦੀਪ ਅੰਬੇਡਕਰ ਜੀ ਤੇ ਉਹਨਾਂ ਦੀ ਪਤਨੀ ਸਤਵਾ ਅੰਬੇਡਕਰ ਜੀ, ਇਹ ਜੋ ਟਿਊਸ਼ਨ ਚੱਲ ਰਿਹਾ ਵਾ, ਇਹ ਬੱਚਿਆਂ ਨੂੰ ਮੁਫਤ ਪੜ੍ਹਾਈ ਕਰਾ ਰਹੇ ਹੈ। ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇੱਕ ਕਹਿਣਾ ਤੇ ਕਰਨੇ 'ਚ ਬੜਾ ਫਰਕ ਵਾ। ਕਹਿਣਾ ਬਹੁਤ ਸੌਖਾ ਵਾ, ਇੱਕ ਕਰਨਾ, ਉਸ ਟਿਊਸ਼ਨ ਚਲਾਉਣਾ ਬਹੁਤ ਇੱਕ ਵੱਡਾ ਇੱਕ ਸ਼ਲਾਘਾਯੋਗ ਕਦਮ ਹੈ। ਮੈਂ ਸਲੂਟ ਕਰਦਾ ਇਹਨਾਂ ਨੂੰ, ਪ੍ਰਦੀਪ ਅੰਬੇਡਕਰ ਤੇ ਉਹਨਾਂ ਦੇ ਪਤਨੀ ਨੂੰ, ਜੋ ਘੱਟੋ ਘੱਟ ਸੌ ਡੇਢ ਸੌ ਬੱਚੇ ਦੇ ਕਰੀਬ ਬੱਚੇ ਨੇ, ਜੋ ਗਰੀਬ ਘਰਾਂ ਦੇ ਬੱਚੇ ਨੇ, ਜਿਹੜੇ ਟਿਊਸ਼ਨ ਫੀਸਾਂ ਆਪਣੀਆਂ ਇੰਨੇ ਨਹੀਂ ਪੇ ਕਰ ਸਕਦੇ, ਨਹੀਂ ਦੇ ਸਕਦੇ, ਅੱਛੇ ਸਕੂਲਾਂ ਨਹੀਂ ਇੰਨੇ ਪੜ੍ਹ ਸਕਦੇ, ਇੱਥੇ ਮੁਫਤ ਟਿਊਸ਼ਨ ਪੜ੍ਹਾਈ ਜਾਂਦੀ ਹੈ ਤੇ ਬਹੁਤ ਅੱਛੀ ਗੱਲ ਹੈ।
ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਇਹ ਸਿੱਖਿਆ ਦਾਨ ਇੱਕ ਬਹੁਤ ਵੱਡਾ ਦਾਨ ਹੈ। ਇੱਕ ਹਰ ਇੱਕ ਬੰਦੇ ਨੂੰ ਆਪਣੀ ਜੇਬ ਚੋਂ ਆਪਣੀ ਸ਼ਮਤਾ ਅਨੁਸਾਰ ਕਿਸੇ ਦੀ ਗਰੀਬ ਬੱਚੇ ਦੀ ਫੀਸ ਜਾਂ ਕਿਤਾਬਾਂ ਲੈ ਕੇ ਦੇਣ, ਮਦਦ ਕਰਨ ਹਰ ਬੰਦੇ ਨੂੰ ਚਾਹੀਦਾ ਵਾ। ਬਾਕੀ ਇਸ ਬਾਕੀ ਮੈਨੂੰ ਇੱਥੇ ਇੱਕ ਆਉਣ ਦਾ ਮੌਕਾ ਮਿਲਿਆ ਅੱਜ, ਬੱਚੇ ਦੇ ਅੰਦਰ ਪਰਫਾਰਮੈਂਸ ਦੇਖ ਕੇ ਬਹੁਤ ਅੱਛਾ ਲੱਗਿਆ। ਧੰਨਵਾਦ ਜੀ।
ਸਾਰਿਆਂ ਨੂੰ ਮੇਰੀ ਜੈ ਭੀਮ। ਮੈਂ ਪ੍ਰਦੀਪ ਅੰਬੇਡਕਰ। ਅਸੀਂ ਲਗਭਗ ਢਾਈ ਤਿੰਨ ਸਾਲਾਂ ਤੋਂ ਤਿੰਨ ਸਾਲਾਂ ਤੋਂ ਇੱਕ ਟਿਊਸ਼ਨ ਸੈਂਟਰ ਚਲਾ ਰਹੇ ਹਾਂ, Doctor B R Ambedkar tuition centre, ਜਿਹਦਾ ਅਸੀਂ ਤੀਸਰਾ ਐਨੂਅਲ ਫੰਕਸ਼ਨ ਕਰਵਾ ਰਹੇ ਹਾਂ, ਜਿਹੜਾ ਚੱਲਦਾ ਪਿਆ। ਤੇ ਸਾਡਾ ਜਿਹੜਾ ਟਿਊਸ਼ਨ ਸੈਂਟਰ ਚਲਾਉਣ ਦਾ ਜਿਹੜਾ ਮਕਸਦ ਆ, ਉਹ ਜਿਹੜੇ ਸਾਡੇ ਮਹਾਪੁਰਸ਼ ਹੋਏ ਆ, ਮਹਾਤਮਾ ਜੋਤੀਬਾ ਫੂਲੇ ਹੋਣ ਜਾਂ ਮਾਤਾ ਸਾਵਿਤਰੀ ਬਾਈ ਫੂਲੇ ਹੋਣ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਹੋਣ, ਉਹਨਾਂ ਦੇ ਵਿਚਾਰਧਾਰਾ ਨੂੰ, ਉਹਨਾਂ ਦੇ ਆਦਰਸ਼ਾਂ ਨੂੰ, ਉਹਨਾਂ ਦੇ ਸੰਦੇਸ਼ ਨੂੰ ਅੱਗੇ ਪਹੁੰਚਾਉਣਾ ਸਾਡਾ ਮਕਸਦ ਆ। ਅਸੀਂ ਇਹ ਉਪੇਕਸ਼ਾ ਕਰਦੇ ਹਾਂ ਸਾਰੇ ਸਮਾਜ ਤੋਂ ਕਿ ਸਾਡੇ ਕੌਮ ਦੀ ਤਰੱਕੀ ਜਦ ਤੱਕ ਨਹੀਂ ਹੋ ਸਕਦੀ, ਜਦ ਤੱਕ ਅਸੀਂ ਅੰਬੇਡਕਰਵਾਦੀ ਨਹੀਂ ਬਣਦੇ ਜਾਂ ਅੰਬੇਡਕਰ ਸਾਹਿਬ ਦੀ ਸੋਚ ਦੇ ਵਿੱਚ ਨਹੀਂ ਚੱਲਦੇ।